ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਵੈੜ ਤੁਹਾਨੂੰ ਦਿਖਾਉਣੀ ਆ ਤੇ ਤਾਜ਼ੀ ਸੂਈ ਤੁਹਾਨੂੰ ਦਿਖਾਉਣੀ ਆ। ਅਜੇ ਥੋੜੇ ਦਿਨ ਹੋਏ ਜਿਹੜਾ ਇਹਨੇ ਸੂਈ ਨੂੰ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਦੇ, ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੇ ਆਪਣਾ।
ਨਾਮ ਵੀਰ ਜੀ ਮੇਰਾ ਜਿੰਦਾ ਹੈ, ਫੋਨ ਨੰਬਰ ਹੈਗਾ 99144 60394।
ਠੀਕ ਹੈ ਜੀ। ਤੇ ਅੱਜ ਇੱਕੋ ਹੀ ਆ ਫਿਰ?
ਹਾਂਜੀ ਹਾਂਜੀ ਵੀਰ ਜੀ, ਅੱਜ ਇੱਕੋ ਹੀ। ਗਾਵਾਂ ਦੇ ਦੋ ਹੀ ਵੀਰ ਜੀ, ਇੱਕ ਠੀਕ ਨਹੀਂ ਸੀ ਵੱਛੀ।
ਆਹ ਇੱਕ ਤੁਸੀਂ ਕਹਿੰਦੇ ਥੋੜੀ ਜਿਹੀ ਢਿੱਲੀ ਹੋ ਗਈ ਸੀ ਤੇ ਅਗਲੀ 'ਚ ਪਾਵਾਂਗੇ।
ਉਹ ਅਗਲੀ ਵਾਰੀ ਪਾਵਾਂਗੇ ਆਪਾਂ। ਹਾਂਜੀ।
ਠੀਕ ਆ। ਤੇ ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ ਫਿਰ?
ਇਹ ਵੀਰ ਜੀ ਕੱਲ੍ਹ ਸ਼ਾਮ ਦੀ ਸੂਈ ਏ।
ਆਹ ਦੇਖ ਸਕਦੇ ਜੀ।
ਹਾਂਜੀ।
ਨਾੜੂ ਵੀ ਇਹਦਾ ਨਾਲ ਹੀ ਦੇਖ ਸਕਦੇ ਜੀ। ਤੇ ਸੂਆ ਕਿੰਨਵਾਂ ਜੇ?
ਇਹ ਸੂਆ ਵੀਰ ਜੀ ਦੂਜਾ ਏ।
ਦੂਸਰਾ ਸੂਆ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਜਿਹੜਾ ਇਹ ਚਵਾਈ ਜਾਊਗੀ?
ਇਹਨੇ ਹਰਪ੍ਰੀਤ ਜੀ ਆਈ ਦੁੱਧ 20 ਕਿਲੋ ਚਵਾ ਦੂ।
ਚਵਾ ਜਾਊ 20 ਲੀਟਰ?
ਹਾਂਜੀ।
ਅੱਛਾ, ਚਲੋ ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਉਤਨਾ ਇਹ ਆ ਵੀ ਕੱਦ ਕਾਠ ਚੰਗਾ ਵਾ, ਪ੍ਰਿੰਟ ਵੀ ਚੰਗਾ। ਤੇ ਬੱਚਾ ਕੀ ਵੀਰ ਜੀ ਮਗਰ?
ਮਗਰ ਵੱਛੀ ਆ ਗਈ ਹਰਪ੍ਰੀਤ।
ਮਗਰ ਇਹਦੇ ਵੱਛੀ ਆ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ, ਉਹ ਵੀ ਤੁਹਾਨੂੰ ਹੁਣੇ ਦਿਖਾ ਦਿਆਂਗੇ। ਲੈ ਜਾਓ ਇੱਕ ਵਾਰੀ। ਅਜੇ ਭਲਾ ਵੀ ਹਵਾਨੇ ਤੇ ਹੈਗੀਆਂ ਵਾ। ਬਾਕੀ ਦੁੱਧ ਦਾ ਤੁਸੀਂ ਆਪ ਅੰਦਾਜ਼ਾ ਲਾਉਣਾ ਕਿੰਨਾ ਕੁ ਜਿਹੜਾ ਚਵਾ ਜਾਊਗੀ।
ਹਰਪ੍ਰੀਤ ਜੀ, ਪਹਿਲੇ ਸੂਏ 15-16 ਕਿਲੋ ਦਿੱਤਾ ਹੈ।
ਬਾਕੀ ਬਿਲਕੁਲ ਫਿਕਸ ਜਿਹਾ ਹਵਾਨਾ ਵਾ ਜਿਹੜਾ, ਫਿਕਸ ਅਡਰ ਦੀ ਆ ਜਿਹੜੀ। ਕੋਈ ਨਹੀਂ, ਅੰਦਰ ਲੈ ਜਾਓ ਵੀਰ ਜੀ, ਉੱਥੇ ਦਿਖਾ ਦਿਆਂਗੇ ਬਹਿ ਬੂ ਕੇ। ਤਾਜੀ ਸੂਈ ਆ, ਬੱਚੇ ਦਾ ਥੋੜਾ ਜਿਹਾ ਕਰਦੀ ਆ। ਲੈ ਜਾਓ। ਤੇ ਚਵਾ ਚਵੋ ਵੀਰ ਜੀ ਓਕੇ ਪੂਰਾ?
ਹਰਪ੍ਰੀਤ ਜੀ, ਬਹਿ ਕੇ ਧਾਰਾਂ ਮਾਰ ਕੇ ਲਓ।
ਚਲੋ ਦਿਖਾ ਹੀ ਦਿਓ ਫਿਰ।
ਕੋਈ ਰੱਸੀ ਪਾ ਕੇ ਨਹੀਂ ਚੋਣੀ ਹਰਪ੍ਰੀਤ ਜੀ।
ਠੀਕ ਆ, ਇਸ ਤਰ੍ਹਾਂ ਜਿਹੜੀ ਚਵਾਈ ਆਪਾਂ ਕਰ ਲੈਣੀ ਹੈ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਹੈ।
ਇਦਾਂ ਹੀ। ਹਾਂ, ਮੋਟੀ ਮੋਟੀ ਧਾਰ, ਕੋਈ ਭੂਰ ਛੱਟਾ ਨਹੀਂ ਹਰਪ੍ਰੀਤ ਜੀ।
ਠੀਕ ਹੈ ਜੀ। ਹਾਂ, ਦੇਖ ਸਕਦੇ ਪੂਰੀ ਮੋਟੀ ਧਾਰ ਆ ਜਿਹੜੀ।
ਉਸ ਤਰ੍ਹਾਂ ਧਰਤੀ ਹੋੜੀ ਸਪੈਸ਼ਲ ਲੱਗੀ ਹੈ।
ਚਵਾਈ ਜੀ ਜਿਹੜੀ ਬਿਲਕੁਲ ਓਕੇ ਆ ਜਿਹੜੀ। ਤੇ ਆਹ ਥਣ ਵੀ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਦਾ ਜਿਹੜਾ ਥਣ ਹੈ, ਮਿਲਕ ਵੇਨ ਵੀ ਚੰਗੀ ਲੱਗੀ ਹੈ। ਇੱਕ ਵਾਰੀ ਫੁਲਕਾਰੀ ਲਾ ਕੇ ਵੀ ਵੀਰ ਜੀ ਦਿਖਾ ਦਈਏ, ਪਤਾ ਲੱਗ ਜੇ ਚੰਗੀ ਤਰ੍ਹਾਂ ਪ੍ਰਿੰਟ ਦਾ। ਤੇ ਆਹ ਹਵਾਨਾ ਇੱਕ ਵਾਰੀ ਥੱਲਿਓਂ ਦੇਖ ਸਕਦੇ, ਤਾਂ ਬਿਲਕੁਲ ਫਿਕਸ ਜਿਹਾ ਹਵਾਨਾ ਵਾ ਜਿਹੜਾ, ਅਜੇ ਭਲਾ ਵੀ ਹੈ ਹਵਾਨੇ ਤੇ। ਆਹ ਦੇਖ ਸਕਦੇ, ਕੰਪੈਕਟ ਜਿਹਾ ਹੀ ਹਵਾਨਾ ਜਿਹੜਾ ਇਹਦਾ। ਤੇ ਬਾਕੀ ਸੋਹਣੇ ਰੰਗ ਰੂਪ ਦੀ ਆ, ਚਲੋ ਫੱਬਦੀ ਆ ਬੱਚੀ ਵੀ ਕਿੱਲੇ ਤੇ ਵੀ, ਤੇ ਸੂਈ ਵੀ ਤਾਜ਼ੀ ਆ ਜਿਹੜੀ ਅਜੇ। ਤੇ ਕਿੰਨਾ ਕੁ ਫਿਰ ਮੁੱਲ ਵੀਰ ਜੀ ਰੱਖਣਾ ਇਹਦਾ ਆਪਾਂ?
ਹਰਪ੍ਰੀਤ ਜੀ, ਇਹਦਾ ਮੁੱਲ 65,000 ਰੁਪਏ।
65,000 ਆ।
ਹਾਂਜੀ।
ਤੇ ਵਿੱਚੋਂ ਕਰਨਾ ਮਾਣ ਤਾਨ?
ਬਾਕੀ ਵੀ ਜੀ ਫੋਨ ਲਾ ਲੇ, ਕਰ ਲਾਂਗੇ ਫੋਨ।
ਖੁੱਲ੍ਹਾ ਕਰ ਦੋਗੇ ਮਾਣ ਤਾਨ?
ਸੌਦਾ ਯਾਰ ਰੁਪਏ ਜੀ, ਜਿੱਥੇ ਹੋ ਗਿਆ ਕਰ ਲਾਂਗੇ।
ਚਲੋ ਕੋਈ ਇੱਕ ਵਾਰੀ ਫੋਨ ਜ਼ਰੂਰ ਲਾਵੇ ਹਨਾ।
ਹਾਂਜੀ।
ਬਾਕੀ ਮੌਕੇ ਤੇ ਆਪੇ ਜਿਸ ਤਰ੍ਹਾਂ ਹੋਊਗਾ, ਉਸ ਤਰ੍ਹਾਂ ਕਰ ਲਓਗੇ।
ਹਾਂਜੀ, ਹਾਂਜੀ।
ਤੇ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਹੈ। ਬਾਕੀ ਆਪਣੀ ਸਮਝ ਨਾਲ ਵੇਖ ਚਾਖ ਕੇ ਖੜੋ, ਕਿਉਂਕਿ ਜੇ ਤੇ ਤਾਜ਼ੀ ਸੂਈ ਆ ਤੇ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਤੁਸੀਂ ਖੜਨੀ।
ਹੁਣ ਕਿਹੜੇ ਕਿਹੜੇ ਕੱਢ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।